ਲਓ ਵੀ ਮਿੱਤਰੋ, ਵੇਖ ਸਕਦੇ ਹੋ ਵੀ ਜੀ, ਜਿਵੇਂ ਕਹਿੰਦੇ ਨਾ ਸਿਆਣੇ, ਮੱਝ ਤੇ ਮੰਜਾ ਢਾ ਕੇ ਬਹਿ ਜਾਓ, ਤੇ ਉਹੀ ਗੱਲ ਹੈ ਬਾਈ। ਹਾਂ, ਦੁੱਧ ਬਾਈ ਜਿੰਨਾ ਕਹਿਣਗੇ ਉਨਾ ਹੀ ਨਿਕਲੂਗਾ, ਕਿਉਂਕਿ ਵੱਧ ਦੱਸੇ ਦਾ ਵੀ ਕੋਈ ਤੁੱਕ ਨਹੀਂ ਹੈ ਨਾ ਗੁਰਪ੍ਰੀਤ।
ਠੰਡਾ ਰਹਿਣ ਦੇ। ਹਾਂਜੀ, ਕੋਈ ਧੋਖਾ ਨਹੀਂ ਵੀਰੇ, ਗਾਂਹ ਤੋਂ ਵਪਾਰੀ ਨਹੀਂ ਆਉਂਦਾ, ਇੱਕ ਵਾਰੀ ਲੈ ਜਾਂਦਾ ਆਪਣੇ ਵਿਸ਼ਵਾਸ ਤੇ, ਅੱਗੇ ਤੋਂ ਨਹੀਂ ਆਉਂਦਾ।
ਹਾਂ, ਇੱਕ ਵਾਰੀ ਲੈ ਜੂ, ਮੁੜ ਕੇ ਬਿਹਾਰ ਨਹੀਂ ਬਣਦਾ।
ਹਾਂਜੀ, ਆਪਾਂ ਉਹਨਾਂ ਕਹਿੰਦੇ ਜਾਂ ਅੱਠ ਸੱਤ ਗਿਆ ਜੀ, ਅਗਲੇ ਦਸ ਕੱਢੂ ਜਾ ਕੇ ਸੰਭਾਲ ਕਰੂਗਾ ਤਾਂ ਅਗਲਾ ਆਪਣੇ ਆਪ ਆਪਣੇ ਕੋਲ ਆਊਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ ਗੁਰਪ੍ਰੀਤ, ਠੀਕ ਹੈ ਜੀ।
ਕੱਟੀ ਸੋਨੇ ਵਰਗੀ ਹੈ ਜੀ, ਨਿੱਕਾ ਸਿੰਘ ਹੈ ਜੀ।
ਰੇਟ ਇਹਦਾ ਸੱਤਰ ਹਜ਼ਾਰ ਹੈ ਨਾ,
ਦੋ ਛੱਡ ਦਾਂਗੇ ਛੱਤਰ ਤੋਂ ਵੀ।
ਸੱਤਰ ਤੋਂ ਵੀ ਘੱਟ ਕਰ ਦਿਓਗੇ?
ਹਾਂਜੀ, ਦੋ ਛੱਡ ਦਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਵੇਖ ਸਕਦੇ ਹੋ, ਦੋ ਹਜ਼ਾਰ ਰੁਪਈਆ ਹੋਰ ਘੱਟ ਕਰੀ ਜਾਂਦੇ ਆ ਸੱਤਰ ਤੋਂ ਵੀ। ਅੱਛਾ, ਸੂਈ ਨੂੰ ਛੇ ਦਿਨ ਹੋ ਗਏ।
ਕਹਿਣ ਨੂੰ ਦਸ ਕੇ। ਹਾਂਜੀ,
ਅੱਛਾ, ਦੁੱਧ ਦੁੱਧ ਕਿੰਨਾ?
ਸੱਤ ਅੱਠ ਕਿਲੋ ਬੋਲਾ ਜੀ।
ਛੇ ਦਿਨ ਹੋ ਗਏ ਸੂਈ ਨੂੰ, ਤਾਂ ਕਿਸਾਨ ਭਰਾ ਆ ਕੇ ਘਰੇ ਡੱਬੇ ਮਾਰ ਕੇ ਲਿਆ ਸਕਦਾ
ਹਾਂਜੀ, ਸੱਤ ਕਿਲੋ ਦੇ ਤਾਂ ਡੱਬੇ ਮਾਰ ਲਏ ਜੀ।
ਸੱਤ ਕਿੱਲੋ ਦੇ।
ਹਾਂਜੀ, ਬੋਲਾ ਹੋਊਗਾ ਥੱਲੇ ਜੀ।
ਅੱਛਾ ਜੀ, ਤਾਂ ਫਿਰ ਬਈ ਰੇਟ?
ਮੁੱਲ ਪੈਂਹਠ ਹਜ਼ਾਰ ਰੁਪਏ।
ਅੱਛਾ ਜੀ, ਪਿੱਛੇ ਕੀ ਬੱਚਾ?
ਕੱਟੀ ਮਗਰ ਜੀ।
ਕੱਟੀ ਆ ਪਿੱਛੇ।
ਹਾਂਜੀ ਹਾਂਜੀ, ਸੱਠ ਹੀ ਦੇ ਦਾਂਗੇ ਜੀ।
ਪੈਂਹਠ ਹਜ਼ਾਰ ਰੁਪਈਆ ਰੇਟ ਆ। ਤੋੜੋਗੇ ਰੇਟ? ਸੱਠ ਦੇ ਦਿਓਗੇ? ਲਓ ਵੀ ਮਿੱਤਰੋ, ਤੁਹਾਨੂੰ ਅੱਜ ਸੰਧੂ ਡੇਅਰੀ ਫਾਰਮ ਤੇ ਲੈ ਕੇ ਆਏ ਆ ਤੇ ਇੱਥੇ ਤੁਹਾਨੂੰ ਅੱਜ ਪੰਜ ਨਗੀਨੇ ਦਿਖਾਵਾਂਗੇ, ਘੱਟ ਤੋਂ ਘੱਟ ਰੇਟ ਵਾਲੇ ਤੇ ਵੱਧ ਤੋਂ ਵੱਧ ਰੇਟ ਵਾਲੇ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖੋ ਦੋਸਤੋ। ਆਜੋ ਫਿਰ ਕਰਦੇ ਹਾਂ ਗੱਲਬਾਤ। ਕਿੰਨੇ ਨਗੀਨੇ ਦਿਖਾਓਗੇ ਅੱਜ?
ਪੰਜ ਰਹਿ ਗਏ ਜੀ।
ਅੱਛਾ ਜੀ, ਕੀ ਰੇਟ ਤੋਂ ਲੈ ਕੇ ਕੀ ਰੇਟ ਦੇ ਵਿੱਚ ਆ?
ਸੱਠ ਤੋਂ ਲੈ ਕੇ ਜੀ ਇੱਕ ਵੀਹ ਤੱਕ ਜੀ।
ਅੱਛਾ, ਸੱਠ ਤੋਂ ਲੈ ਕੇ ਇੱਕ ਵੀਹ ਤੱਕ ਆ।
ਹਾਂਜੀ,
ਅੱਛਾ, ਫਿਰ ਪਹਿਲਾਂ ਇੱਕ ਵੀਹ ਵਾਲਾ ਦਿਖਾ ਰਹੇ ਹੋ ਜਾਂ ਸੱਠ ਵਾਲਾ?
ਛੋਟੇ ਪਰ ਤੋਂ ਸ਼ੁਰੂ ਕਰਦੇ ਜੀ।
ਕਰੋ ਜੀ ਫਿਰ। ਲਓ ਵੀ ਮਿੱਤਰੋ, ਹੁਣ ਦਿਖਾਉਣੇ ਤੁਹਾਨੂੰ ਨਗੀਨਾ ਤੇ ਇਹਦੇ ਬਾਰੇ ਫਿਰ ਆਪਾਂ ਪੂਰੀ ਡਿਟੇਲ ਲੈਨੇ ਆ।
ਤੇ
ਤਾਂ ਦੇਖ ਸਕਦੇ ਹੋ ਵੀ ਬਹੁਤ ਸ਼ਾਨਦਾਰ ਮੱਝ ਆ, ਥਣਾਂ ਦਾ ਆਕਾਰ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਵੇਖ ਸਕਦੇ ਹੋ ਜੀ। ਲਓ ਵੀ ਕਰਦੇ ਹੁਣ ਆਪਾਂ ਸਾਰੀ ਗੱਲਬਾਤ ਵੀ ਕਿੰਨਾ ਦੁੱਧ ਆ, ਕਿੰਨਵੇਂ ਸੂਏ ਆ, ਕੀ ਰੇਟ ਆ ਇਹਦਾ। ਤਾਂ ਆਉਂਦਾ ਫਿਰ ਸੰਧੂ ਡੇਅਰੀ ਫਾਰਮ ਵਾਲਾ ਵੀਰ। ਪ੍ਰੀਤ ਵੀਰ, ਦੇ ਜਾਣਕਾਰੀ ਇਸ ਮੱਝ ਬਾਰੇ ਪਹਿਲਾਂ।
ਛੇ ਦਿਨ ਸੂਈ ਨੂੰ ਹੋ ਗਿਆ ਜੀ, ਸੱਤ ਅੱਠ ਕਿਲੋ ਬੋਲਾ ਜੀ ਥੱਲੇ। ਕਹਿਣ ਨੂੰ ਦਸ ਕੇ।
ਅੱਛਾ, ਸੂਈ ਨੂੰ ਛੇ ਦਿਨ ਹੋ ਗਏ।
ਹਾਂਜੀ,
ਅੱਛਾ, ਦੁੱਧ ਦੁੱਧ ਕਿੰਨਾ?
ਸੱਤ ਅੱਠ ਕਿਲੋ ਬੋਲਾ ਜੀ।
ਤਾਂ ਥਣਾਂ ਦਾ ਆਕਾਰ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਸ਼ਾਨਦਾਰ ਆ ਬਈ, ਚੰਗੀ ਚਮੜੀ ਦੀ ਆ। ਛੇ ਦਿਨ ਹੋ ਗਏ ਸੂਈ ਨੂੰ, ਤਾਂ ਕਿਸਾਨ ਭਰਾ ਆ ਕੇ ਘਰੇ ਡੱਬੇ ਮਾਰ ਕੇ ਲਿਆ ਸਕਦਾ
ਹਾਂਜੀ, ਸੱਤ ਕਿਲੋ ਦੇ ਤਾਂ ਡੱਬੇ ਮਾਰ ਲਏ ਜੀ।
ਸੱਤ ਕਿੱਲੋ ਦੇ।
ਹਾਂਜੀ, ਬੋਲਾ ਹੋਊਗਾ ਥੱਲੇ ਜੀ।
ਅੱਛਾ ਜੀ, ਤਾਂ ਫਿਰ ਬਈ ਰੇਟ?
ਮੁੱਲ ਪੈਂਹਠ ਹਜ਼ਾਰ ਰੁਪਏ।
ਅੱਛਾ ਜੀ, ਪਿੱਛੇ ਕੀ ਬੱਚਾ?
ਕੱਟੀ ਮਗਰ ਜੀ।
ਕੱਟੀ ਆ ਪਿੱਛੇ।
ਹਾਂਜੀ ਹਾਂਜੀ, ਸੱਠ ਹੀ ਦੇ ਦਾਂਗੇ ਜੀ।
ਪੈਂਹਠ ਹਜ਼ਾਰ ਰੁਪਈਆ ਰੇਟ ਆ। ਤੋੜੋਗੇ ਰੇਟ? ਸੱਠ ਦੇ ਦਿਓਗੇ?
ਹਾਂਜੀ,
ਲਓ ਵੀ ਮਿੱਤਰੋ, ਸੱਠ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆ ਪਿੱਛੇ ਹਜੇ ਬੋਲਾ, ਛੇ ਦਿਨ ਸੂਈ ਨੂੰ ਹੋਏ ਆ। ਦੁੱਧ ਕਿੰਨਾ ਕਿਹਾ?
ਸੱਤ ਅੱਠ ਕਿਲੋ ਜੀ।
ਸੱਤ ਅੱਠ ਕਿਲੋ ਦੁੱਧ ਆ ਦੋਸਤੋ, ਤੇ ਪਿੱਛੇ ਕੱਟੀ ਆ। ਐਦੂ ਸ਼ਾਨਦਾਰ ਤੁਹਾਨੂੰ ਮੱਝ ਕਿੱਥੋਂ ਨਹੀਂ ਮਿਲਦੀ ਮੈਨੂੰ ਲੱਗਦਾ।
ਠੰਡੀ ਮਿੱਠੀ ਬਾਲੀ ਜੀ।
ਡੱਬ ਵਾਲੀ ਦੇ ਵਿੱਚ ਆਪਾਂ ਸੰਧੂ ਫਾਰਮ ਤੇ ਦਿਖਾ ਰਹੇ ਹਾਂ, ਸੰਧੂ ਡੇਅਰੀ ਫਾਰਮ ਤੇ, ਤੇ ਗੁਰਪ੍ਰੀਤ ਆਪਾਂ ਨੂੰ ਦੱਸ ਰਿਹਾ ਜਾਣਕਾਰੀ ਸਾਰੀ।
ਡੇਅਰੀ ਫਾਰਮ ਜੀ।
ਤਾਂ ਦੇਖੋ ਵੀ ਕਰ ਸਕਦੇ ਹੋ ਚੈੱਕ ਦੋਸਤੋ, ਬਹੁਤ ਸ਼ਾਨਦਾਰ ਲੇਵਾ ਜੀ।
ਖੋਲੀ ਕੱਟੀ ਹੋਇਆ ਆਖੋ।
ਲਓ ਵੀ ਮਿੱਤਰੋ, ਵੇਖੋ ਇੱਧਰ ਚੋਬਰ ਵੀ ਲਈ ਆਉਂਦਾ ਖਿੱਚ ਕੇ ਮੈਨਾਂ ਵਪਾਰੀ ਹੈ। ਲਓ ਵੀ ਦੋਸਤੋ, ਦੇਖ ਰਹੇ ਹੋ ਬਈ, ਬਹੁਤ ਹੀ ਸ਼ਾਨਦਾਰ ਬਈ, ਤੇ ਥਣਾਂ ਦਾ ਆਕਾਰ ਵਗੈਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਪਹਿਲਾਂ ਨੂੰ ਕੱਟੀ ਹੈ ਜੀ, ਚਾਰ ਦੰਦ ਦਾ ਜੀ।
ਬਾਕੀ ਗੁਰਪ੍ਰੀਤ ਤੋਂ ਆਪਾਂ ਸਾਰੀ ਜਾਣਕਾਰੀ ਲੈਂਦੇ ਆ, ਕਿੰਨਾ ਦੁੱਧ ਆ, ਕਿੰਨਵੇਂ ਸੂਏ ਆ ਤੇ ਬਈ ਕੀ ਡਿਮਾਂਡ ਕਰਦੇ ਆ। ਰੇਟ ਵੀ ਆਪਾਂ ਤੁਹਾਡੇ ਲਈ ਕੁਝ ਘੱਟ ਕਰਾਵਾਂਗੇ ਜਿੰਨਾ ਵੀ ਹੋ ਸਕਿਆ ਬਈ।
ਜੀ ਟੱਚ ਪੈਂਦਾ ਜੀ।
ਹਾਂ, ਨੀਲੀ ਰਾਵੀ ਚ ਦੋਸਤੋ ਪੈਂਦੇ ਆ, ਥੋੜਾ ਮੋਟਾ ਚ ਆ। ਦੇਖ ਸਕਦੇ ਹੋ ਵੀ ਥਣਾਂ ਦਾ ਆਕਾਰ।
ਕਿੰਨਵੇਂ ਸੂਏ ਆ ਜੀ ਇਹ?
ਸੂਆ ਪਹਿਲਾ ਜੀ, ਚਾਰ ਦੰਦ ਆ ਜੀ।
ਚਾਰ ਦੰਦ ਦਾ ਸੂਆ ਪਹਿਲਾ।
ਹਾਂਜੀ, ਪਹਿਲਾ ਜੀ।
ਅੱਛਾ ਜੀ, ਤਾਂ ਦੁੱਧ ਕਿੰਨਾ?
ਇਹ ਸੂਣ ਵਾਲੀ ਆ ਜੀ।
ਸੂਣ ਵਾਲੀ ਆ।
ਹਾਂਜੀ,
ਠੀਕ ਹੈ, ਕਿੰਨਾ ਸਮਾਂ ਰਹਿੰਦਾ ਜੀ?
ਹਫਤਾ ਦਸ ਦਿਨ ਲੈ ਜੂਗੀ ਜੀ।
ਅੱਛਾ ਜੀ, ਦੁੱਧ ਕਿੰਨੇ ਕੁ ਦੀ ਉਮੀਦ ਆ?
ਅੱਠ ਦਸ ਕਿਲੋ ਪਾ ਦੂਗੀ ਜੀ।
ਅੱਠ ਦਸ ਕਿਲੋ ਦੁੱਧ
ਕਹਿਣ ਨੂੰ ਪੰਦਰਾਂ ਕਿਲੋ ਕਹਿ ਦਈਏ, ਗੱਲ ਆਉਂਦੀ ਨਹੀਂ, ਜਿਹੜਾ ਚਵਾ ਸਕਦੇ ਉਹਨਾਂ ਕਹਿ ਦਿੰਦੇ ਆ ਜੀ ਆਪਾਂ।
ਉਹਨਾਂ ਕਹਿ ਦਿੰਦੇ ਆ।
ਹਾਂਜੀ, ਕਹਿਣ ਨੂੰ ਤਾਂ ਦਸ ਕਿਲੋ ਕਹਿ ਸਕਦੇ ਸੀ ਆਪਾਂ, ਦਸ ਬਾਰਾਂ ਕਿਲੋ ਇੱਥੇ ਕਿਹੜਾ ਚੋਣੀ ਮੰਡੀ ਤੇ ਕਿਸੇ ਨੇ, ਪਰ ਆਪਾਂ ਉਹਨਾਂ ਕਹਿੰਦੇ ਜੇ ਚੋ ਸਕੇ ਬੰਦਾ ਘਰੇ ਜਾ ਕੇ, ਗਾਂ ਆਪਣੇ ਕੋਲ ਆ ਸਕੇ।
ਠੀਕ ਹੈ ਜੀ, ਠੀਕ ਹੈ ਗੁਰਪ੍ਰੀਤ, ਫਿਰ ਇਹਦਾ ਰੇਟ ਕੀ ਰੱਖਿਆ?
ਪਝੱਤਰ ਹਜ਼ਾਰ ਰੁਪਏ।
ਪਚੱਤਰ।
ਹਾਂਜੀ, ਸੱਤਰ ਦੇ ਦਾਂਗੇ।
ਘੱਟ ਕਰੋ ਕੁਛ ਤਾਂ। ਸੱਤਰ।
ਹਾਂਜੀ,
ਲਓ ਵੀ ਮਿੱਤਰੋ, ਪੰਜ ਹਜ਼ਾਰ ਰੁਪਈਆ ਘੱਟ ਕਰਤਾ ਤੇ ਸੂਣ ਵਾਲੀ ਆ। ਕਿੰਨਾ ਸਮਾਂ ਦੱਸਿਆ?
ਹਫਤਾ ਦਸ ਦਿਨ ਲੈ ਜੂਗੀ।
ਹਫ਼ਤਾ ਦਸ ਦਿਨ ਲੈ ਜੂਗੀ। ਤਾਂ ਦੁੱਧ ਬਈ ਜਿੰਨਾ ਕਹਿਣਗੇ ਉਨਾ ਹੀ ਨਿਕਲੂਗਾ, ਕਿਉਂਕਿ ਵੱਧ ਦੱਸੇ ਦਾ ਵੀ ਕੋਈ ਤੁੱਕ ਨਹੀਂ ਹੈ ਨਾ ਗੁਰਪ੍ਰੀਤ।
ਠੰਡਾ ਰਹਿਣ ਦੇ। ਹਾਂਜੀ, ਕੋਈ ਧੋਖਾ ਨਹੀਂ ਵੀਰੇ, ਗਾਂ ਤੋਂ ਵਪਾਰੀ ਨਹੀਂ ਆਉਂਦਾ, ਇੱਕ ਵਾਰੀ ਲੈ ਜਾਂਦਾ ਆਪਣੇ ਵਿਸ਼ਵਾਸ ਤੇ, ਅੱਗੇ ਤੋਂ ਨਹੀਂ ਆਉਂਦਾ।
ਹਾਂ, ਇੱਕ ਵਾਰੀ ਲੈ ਜੂ, ਮੁੜ ਕੇ ਬਿਹਾਰ ਨਹੀਂ ਬਣਦਾ।
ਹਾਂਜੀ, ਆਪਾਂ ਉਹਨਾਂ ਕਹਿੰਦੇ ਜੇ ਅੱਠ ਸੱਤ ਕਿਹਾ ਜੀ, ਅਗਲੇ ਦਸ ਕੱਢੂ ਜਾ ਕੇ ਸੰਭਾਲ ਕਰੂਗਾ ਤਾਂ ਅਗਲਾ ਆਪਣੇ ਆਪ ਆਪਣੇ ਕੋਲ ਆਊਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ ਗੁਰਪ੍ਰੀਤ, ਠੀਕ ਹੈ ਜੀ।
ਕੱਟੀ ਸੋਨੇ ਵਰਗੀ ਹੈ ਜੀ, ਨਿੱਕਾ ਸਿੰਘ ਹੈ ਜੀ।
ਰੇਟ ਇਹਦਾ ਸੱਤਰ ਹਜ਼ਾਰ ਹੈ ਨਾ?
ਦੋ ਛੱਡ ਦਾਂਗੇ ਸੱਤਰ ਤੋਂ ਵੀ।
ਸੱਤਰ ਤੋਂ ਵੀ ਘੱਟ ਕਰ ਦਿਓਗੇ?
ਹਾਂਜੀ, ਦੋ ਛੱਡ ਦਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਵੇਖ ਸਕਦੇ ਹੋ, ਦੋ ਹਜ਼ਾਰ ਰੁਪਈਆ ਹੋਰ ਘੱਟ ਕਰੀ ਜਾਂਦੇ ਆ ਸੱਤਰ ਤੋਂ ਵੀ, ਦੇਖ ਸਕਦੇ ਹੋ। ਤਾਂ ਅੱਗੋਂ ਵੀ ਆਪਾਂ ਤੁਹਾਨੂੰ ਥਣਾਂ ਦੀ ਬਟਾਵਟ ਵੀ ਦਿਖਾ ਰਹੀ ਦਿਖਾਤੀ ਤੇ ਸਿੰਗ ਵਗੈਰਾ ਵੀ ਦਿਖਾਉਣੇ ਅੱਗੇ ਜਾ ਕੇ।
ਨਾ ਨਾ ਕਾਕਾ, ਪਾਣੀ ਨਾ ਪਰ ਠੰਡਾ।
ਠੀਕ ਹੈ ਗੁਰਪ੍ਰੀਤ, ਹੁਣ ਦਿਖਾ ਵੀ ਤੀਜੀ ਮੱਝ ਤੋਰ ਕੇ। ਹੁਣ ਮਿੱਤਰੋ ਤੁਹਾਡੇ ਲਈ ਤੀਜੀ ਮੱਝ ਤੋਰ ਕੇ ਦਿਖਾਉਂਦਾ ਗੁਰਪ੍ਰੀਤ ਸੰਧੂ ਡੇਅਰੀ ਫਾਰਮ ਵਾਲਾ ਵੀਰ। ਤਾਂ ਦੇਖ ਸਕਦੇ ਹੋ ਬਈ ਮੱਝ ਬਹੁਤ ਸ਼ਾਨਦਾਰ ਹੈ, ਰਾਜੀ ਹੈ ਬਈ ਪੂਰੀ। ਤਾਂ ਜਿਵੇਂ ਸਿਆਣੇ ਕਹਿੰਦੇ ਨਾ, ਮੰਜਾ ਢਾ ਕੇ ਬਹਿ ਜਾਓ, ਮੰਜੇ ਵਾਲੀ ਗੱਲ ਆ ਬਈ। ਤਾਂ ਹਾਈਟ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਕੀ।
ਮੁੱਲ ਸਵਾ ਲੱਖ
ਬਿਲਕੁਲ ਹੀ ਬਿਲਕੁਲ ਬਹੁਤ ਸ਼ਾਨਦਾਰ ਮੱਝ ਹੈ, ਵੇਖ ਸਕਦੇ ਹੋ ਦੋਸਤੋ। ਥਣਾਂ ਦਾ ਆਕਾਰ ਮੇਲ ਦੀ ਆ ਬਈ ਪੂਰੀ ਮੱਝ ਮਿੱਤਰੋ। ਤਾਂ ਬਾਕੀ ਜਾਣਕਾਰੀ ਲੈਣੇ ਆ ਗੁਰਪ੍ਰੀਤ ਤੋਂ, ਕਿੰਨਾ ਦੁੱਧ ਆ ਤੇ ਕਿੰਨੀ ਡਿਮਾਂਡ ਆ ਬਈ, ਕਿੰਨੇ ਦੀ ਲਾਸਟ ਦਿੰਦਾ।
ਮੇਰੇ ਭਲਾ ਮੰਨੋ।
ਹਾਂ ਵੀ ਗੁਰਪ੍ਰੀਤ, ਦਿਓ ਜਾਣਕਾਰੀ ਇਹਦੇ ਬਾਰੇ।
ਇਹ ਤੀਜਾ ਸੂਆ ਜੀ,
ਅੱਛਾ ਜੀ, ਤੀਜਾ ਸੂਆ ਹੈ।
ਦਸ ਦਿਨ ਬਾਕੀ ਸੂਣ ਦੇ ਜੀ।
ਅੱਛਾ ਜੀ, ਦੱਸ ਦੇਣਾ ਬਾਕੀ।
ਹਾਂਜੀ, ਮਿਲਕ ਕਪੈਸਿਟੀ ਚੌਦਾਂ ਪੰਦਰਾਂ ਕਿਲੋ ਜੀ।
ਠੀਕ ਹੈ। ਕਪੈਸਿਟੀ ਹੈ ਇਹਦੀ, ਤੁਹਾਨੂੰ ਲੱਗਦਾ ਉਮੀਦ ਆ ਪੂਰੀ?
ਪੱਕੀ ਉਮੀਦ ਆ ਜੀ, ਬਚਾ ਵਜੂਦ ਬਹੁਤ ਆ ਜੀ, ਨਸਲ ਬਹੁਤ ਆ ਜੀ।
ਅੱਛਾ ਜੀ, ਅੱਛਾ, ਬਾਕੀ ਰਾਜੀ ਚੰਗੀ ਹੈ ਮੱਝ।
ਹਾਂਜੀ, ਇਹ ਕਿਸੇ ਬਰੀਡਰ ਕੋਲ ਖੜੀ ਹੁੰਦੀ ਦੋ ਢਾਈ ਲੱਖ ਮੰਗ ਲੈਂਦਾ ਅਗਲਾ, ਕਿਉਂਕਿ ਵਜੂਦ ਬਹੁਤ ਆ, ਨਸਲ ਬਹੁਤ ਆ, ਪਿੱਠ ਪੁੜਾ ਬਹੁਤ ਵਧੀਆ ਮੈਂ ਦਾ ਜੀ, ਚਮੜੀ ਬਹੁਤ ਬਰੀਕ ਆ ਜੀ।
ਹਾਂ ਬਿਲਕੁਲ, ਦੇਖੀ ਜਾਂਦੇ ਹਾਂ ਅਸੀਂ ਮਿੱਤਰੋ।
ਵੇਖੋ ਇੱਧਰ ਹੀ ਚਮੜੀ ਬਹੁਤ ਬਰੀਕ ਆ, ਜੇ ਬਰੀਡਰ ਕੋਲ ਖੜੀ ਹੁੰਦਾ ਦੋ ਢਾਈ ਲੱਖ ਖੁੱਲਾ ਆਰਾਮ ਨਾਲ ਮੰਗ ਲੈਂਦਾ, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਹਾਂ, ਦੁੱਧ ਵਾਲੀ ਆ। ਅੱਛਾ ਜੀ, ਤੇ ਆਪਣਾ ਕੀ ਰੇਟ ਆ?
ਇੱਕ ਪੱਚੀ ਮੰਗਣਾ ਤੇ ਪੰਦਰਾਂ 'ਚ ਮੈਂ ਦੇ ਦਾਂਗੇ,
ਇੱਕ ਪੱਚੀ ਮੰਗਣਾ, ਇੱਕ ਪੰਦਰਾਂ ਦੀ ਦੇ ਦੇਣੀ ਆ।
ਇੱਕ ਪੰਦਰਾਂ ਦੀ ਮੈਂ ਦੇ ਦਾਂਗੇ। ਹਾਂਜੀ,
ਹੋਰ ਕੁਛ?
ਬਾਰਾਂ ਦੀ ਮੈਂ ਦੇ ਦਾਂਗੇ ਜੀ ਫਿਕਸ ਪ੍ਰਾਈਸ।
ਬਾਰਾਂ ਦੀ ਦੇ ਦਾਂਗੇ। ਲਓ ਵੀ ਮਿੱਤਰੋ, ਤਿੰਨ ਹਜ਼ਾਰ।
ਜੇ ਕੋਈ ਬੰਦਾ ਇਹ ਵੀ ਆਖੇ ਚਵਾ ਕੇ ਵੀ ਦੇ ਦਾਂਗੇ ਚੌਦਾਂ ਪੰਦਰਾਂ ਕਿਲੋ ਆਪਾਂ ਦੁੱਧ ਜੀ।
ਅੱਛਾ, ਕਿੰਨਾ ਸਮਾਂ ਰਹਿੰਦਾ ਇਹਦਾ?
ਹਾਂਜੀ, ਦਸ ਦਿਨ ਲੈ ਜੂਗੀ ਜੀ।
ਦਸ ਦਿਨ ਲੈ ਜੂ। ਹਾਂ ਵੀ ਜੇ ਕੋਈ ਸੂਈ ਬਾਅਦ ਲੈ ਕੇ ਜਾਣੀ ਹੈ ਤਾਂ ਵੀ ਲੈ ਜਾ ਸਕਦਾ, ਉਹ ਵੀ ਛੂਟ ਆ।
ਥਾਣ ਦਾ ਆਕਾਰ ਬੜਾ ਸੋਹਣਾ ਜੀ। ਹਾਂਜੀ, ਛੂਟ ਆ ਜੀ, ਆਪਾਂ ਚਵਾ ਕੇ ਦਵਾਂਗੇ।
ਠੀਕ ਆ ਜੀ।
ਨਾਲੇ ਇਹ ਵੀ ਕੋਈ ਚੱਕਰ ਨਹੀਂ, ਆਪਾਂ ਚਵਾ ਕੇ ਵੀ ਨਹੀਂ ਦਵਾਂਗੇ ਇੱਕ ਬਾਰਾਂ ਚ।
ਅੱਛਾ ਜੀ,
ਅਗਲਾ ਕਹਿੰਦਾ ਨਾ ਚਵਾ ਕੇ ਲੈ ਕੇ ਆਣੀ ਹੈ ਤੇ ਇੱਕ ਵੀਹ ਲਵਾਂਗੇ ਨਾ, ਇੱਕ ਬਾਰਾਂ ਚਵਾ ਵੀ ਦਵਾਂਗੇ ਆਪਾਂ।
ਹਾਂ ਠੀਕ ਹੈ, ਠੀਕ ਹੈ ਜੀ, ਠੀਕ ਹੈ ਗੁਰਪ੍ਰੀਤ। ਤੇ ਹੁਣ ਬਈ ਆਹ ਆਪਣੇ ਅੱਗੇ ਆ ਗਈ ਬੂਰੀ।
ਬੂਰੀ। ਹਾਂਜੀ, ਇਹ ਕੱਲ ਸੂਈ ਆ ਜੀ, ਕੱਟੀ ਮਗਰ ਆ ਜੀ,
ਅੱਛਾ ਜੀ, ਕੱਟੀ ਪਿੱਛੇ ਆ, ਬੂਰੀ ਮੱਝ ਆ ਮਿੱਤਰੋ, ਤੇ ਕੱਲ ਸੂਈ ਆ, ਜਿਹੜੀ ਕਿ ਬਈ ਬਹੁਤ ਡਿਮਾਂਡ ਤੇ ਚਰਚਾ ਦੇ ਵਿੱਚ ਰਹਿੰਦੀਆਂ ਮੱਝਾਂ ਇਹ, ਦੇਖ ਸਕਦੇ ਹੋ ਬਈ।
ਕੱਟੀ ਮਗਰ ਆ ਬੂਰੀ ਜੀ।
ਲਓ ਵੀ ਮਿੱਤਰੋ, ਬੂਰੀ ਮੱਝ ਦਿਖਾ ਰਹੇ ਆ, ਜਿਵੇਂ ਕਿ ਗਾਣੇ ਚੱਲਦੇ ਆ ਬੂਰੀਆਂ ਮੱਝਾਂ ਤੇ, ਤੇ ਬੂਰੀ ਮੱਝ ਦਿਖਾਉਣੇ ਆ ਤੁਹਾਨੂੰ। ਬਹੁਤ ਸ਼ਾਨਦਾਰ ਆ ਬਈ, ਗੁਰਪ੍ਰੀਤ ਕੋਲੇ ਆ ਸੰਧੂ ਡੇਅਰੀ ਫਾਰਮ ਦੇ ਉੱਤੇ। ਤੇ ਗੱਲਬਾਤ ਕਰਦੇ ਆ ਕਿੰਨਾ ਦੁੱਧ ਆ ਥੱਲੇ ਤੇ ਕੀ ਰੇਟ ਮੰਗੀ ਜਾਂਦੇ ਆ, ਤੇ ਪਿੱਛੇ ਕੀ ਬੱਚਾ, ਸੂਈ ਹੋਈ ਆ ਤਾਜੀ। ਆ ਜਾ ਵੀ ਗੁਰਪ੍ਰੀਤ। ਗੁਰਪ੍ਰੀਤ ਫਿਰ ਕਿੰਨੇ ਸਮੇਂ ਦੀ ਸੂਈ ਆ ਇਹ?
ਕੱਲ ਸੂਈ ਆ ਜੀ ਸਵੇਰੇ।
ਕੱਲ ਸੂਈ ਆ ਸਵੇਰੇ।
ਹਾਂਜੀ,
ਅੱਛਾ, ਤਾਂ ਦੁੱਧ ਬਈ
ਦੁੱਧ ਵੀਰੇ ਕਹਿਣ ਨੂੰ ਨਾ ਮਰਜ਼ੀ ਕਰੀਏ, ਚੌਦਾਂ ਪੰਦਰਾਂ ਕਿਲੋ ਖੁੱਲਾ ਪਾ ਦੂਗੀ ਜੀ।
ਚੌਦਾਂ ਪੰਦਰਾਂ ਕਿਲੋ ਖੁੱਲਾ।
ਹਾਂਜੀ,
ਅੱਛਾ, ਹਜੇ ਤਾਂ ਬੋਲੇ ਤੇ ਆ।
ਬੋਲੇ ਕੱਲ ਸੂਈ ਆ ਜੀ, ਖਾਲੀ ਕੀਤੀ ਨਾਲੇ ਮੈਂ ਚਾਰ ਪੰਜ ਕਿਲੋ ਕੱਢਿਆ ਹੋਇਆ ਥੱਲੋਂ।
ਅੱਛਾ, ਕੱਢਿਆ ਇੱਥੇ, ਠੀਕ ਹੈ।
ਹਾਂਜੀ, ਕੱਟੀ ਬੂਰੀ ਕੱਟੀ ਮਗਰੀ,
ਪਿੱਛੇ ਕੱਟੀ ਆ, ਬੂਰੀ ਕੱਟੀ ਆ, ਠੀਕ ਹੈ।
ਕੱਦ ਕਾਠ ਵਾਲੀ ਫੁੱਲ ਵੱਡੀ ਮੈਂ ਵੀ ਉਹਦਾ ਵਾਲੀ।
ਬਿਲਕੁਲ ਜੀ ਬਿਲਕੁਲ। ਸੂਏ ਕਿੰਨਵੇਂ ਆ?
ਸੂਆ ਚੌਥਾ ਹੋ ਗਈ ਜੀ।
ਚੌਥਾ ਸੂਆ।
ਹਾਂਜੀ,
ਅੱਛਾ, ਫਿਰ ਰੇਟ ਵੀ
ਪਚਾਸੀ ਦੇ ਦਾਂਗੇ, ਦੇ ਦਾਂਗੇ ਨਹੀਂ ਤੇ।
ਪਚਾਸੀ ਦੇ ਦਾਂਗੇ, ਦੇਣ ਲੈਣ ਵਾਲਾ, ਘੱਟ ਨਹੀਂ ਹੁੰਦਾ।
ਹਾਂਜੀ, ਘੱਟ ਨਹੀਂ, ਆਪਾਂ ਲੈਣ ਦੇਣ ਵਾਲੀ ਗੱਲ ਕਰਤੀ।
ਠੀਕ ਹੈ। ਤਾਂ ਗੁਰਪ੍ਰੀਤ ਫਿਰ ਹੋ ਗਏ ਆਪਣੇ ਪੰਜ ਨਗੀਨੇ,
ਹਾਂ, ਚਾਰ ਹੋ ਗਏ ਜੀ, ਪੰਜਵੀਂ ਸੁੰਦੀ ਪਈ ਹੈ ਜਿਹੜੀ ਸਵਾ ਵਾਲੀ ਹੈ।
ਪੰਜਵੀਂ ਸੁੰਦੀ ਆ। ਠੀਕ ਹੈ, ਕੋਈ ਨਾ ਜੀ, ਸੂ ਰਹੀ ਹੈ ਮਿੱਤਰੋ, ਦੇਖ ਸਕਦੇ ਹੋ ਵੀ ਪੰਜਵੀਂ। ਇਹ ਕਿੰਨਵੇਂ ਸੂਏ ਸੂਈ ਰਹੀ ਹੈ?
ਇਹ ਪਹਿਲਾਂ ਨਾ ਖੀਰੀ ਕੱਟੀ ਹੈ ਜੀ,
ਅੱਛਾ ਜੀ, ਪਹਿਲਣ ਹੈ ਖੀਰੀ ਕੱਟੀ। ਤਾਂ ਦੇਖ ਸਕਦੇ ਹੋ ਮਿੱਤਰੋ, ਬਹੁਤ ਹੀ ਸ਼ਾਨਦਾਰ ਆ ਬਈ, ਸਿੰਗਾਂ ਦੀ ਬਣਾਵਟ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ। ਹੁਣ ਇੱਥੇ ਮੰਡੀ ਤੇ ਸੂਪੂ।
ਤੁਹਾਨੂੰ ਆਪਾਂ ਠਾਰੀਏ ਤੇ ਸਵੇਰ ਦੀ ਖੜੀ ਹੈ ਜੀ, ਹੁਣੀ ਬੈਠੀ ਹੈ ਜੀ, ਤਾਂ ਨਹੀਂ ਆਪਾਂ ਮੈਂ।
ਅੱਛਾ ਜੀ, ਨਾ ਨਾ ਕੋਈ ਨਾ, ਸੂਣ ਦਿਓ ਵੀਰ।
ਹਾਂਜੀ, ਲੱਖ ਰੁਪਏ ਮੰਗਦੇ ਜੀ ਇਹਦਾ, ਵੱਡੀ ਵੱਡੀ ਬਹੁਤ ਆ ਜੀ, ਪਰ ਕੱਟੀ।
ਇਹਦਾ ਕੀ ਤੁਹਾਡਾ ਹੈ ਇਰਾਦਾ? ਲੱਖ ਖੀਰੀ ਹੈ ਕੱਟੀ ਹੈ ਜੇ, ਲੱਖ ਰੁਪਈਆ ਬਾਹਲਾ ਨਹੀਂ?
ਹਾਂ, ਖੀਰੀ ਕੱਟੀ ਹੈ ਜੀ, ਖੀਰੀ।
ਹਾਂ, ਫਿਰ ਲੱਖ ਰੁਪਈਆ ਜ਼ਿਆਦਾ ਨਹੀਂ?
ਸੂਣ ਨੂੰ ਤਿਆਰੀ ਕਿੱਥੇ ਸੰਭਲਿੰਦੇ ਅੱਜ ਕੱਲ੍ਹ ਇਹ ਲੋਕੀ ਨਾ, ਛਿੱਗੀ ਛਿੱਗੀ ਸੁੰਦੀ ਹੈ ਜੀ ਅੱਜ ਕੱਲ੍ਹ ਹਰੇਕ ਦੀ ਬੰਦੇ ਦੀ। ਆਪਾਂ ਖੀਰੀ ਸਵਾਤੀ, ਇਹ ਵੀ ਸੰਭਾਲ ਤੇ ਸੁੰਦੀਆਂ ਜੀ, ਸੰਭਾਲੀ ਚੰਗੀ ਕਿਸੇ ਬੰਦੇ ਨੇ,
ਹੂੰ, ਅੱਛਾ, ਬਿਲਕੁਲ ਜੀ ਬਿਲਕੁਲ।
ਨਹੀਂ ਤਾਂ ਹਰੇਕ ਬੰਦੇ ਦੀ ਛਿੱਗੀਆਂ ਸੁੰਦੀਆਂ ਦੰਦੀ ਰਲੀ ਜਾਂਦੀ ਹੈ ਪਹਿਲਾਂ ਕੱਟੀ ਦੀ। ਇਹ ਖੀਰੀ ਹੈ, ਦੋ ਢਾਈ ਸਾਲਾਂ ਦੀ ਉਮਰ ਹੈ ਸਾਰੀ ਇਹਦੀ, ਤੇ ਸੂਣ ਨੂੰ ਤਿਆਰੀ ਚ ਆ।
ਅੱਛਾ, ਠੀਕ ਹੈ, ਠੀਕ।
ਨੰਬਰ ਹੈਗਾ ਜੀ ਤਰਾਨਵੇਂ ਜ਼ੀਰੋ ਉਣਹੱਤਰ ਅਠਾਈ ਜ਼ੀਰੋ ਚੌਂਹਠ ਜੀ।
ਤਰਾਨਵੇਂ ਜ਼ੀਰੋ ਉਣਹੱਤਰ ਅਠਾਈ ਜ਼ੀਰੋ ਚੌਂਹਠ।
ਹਾਂਜੀ ਹਾਂਜੀ, ਪੂਰਾ ਮਾਣ ਤਾਂ ਰਹਿਣ ਖਾਣ ਪੀਣ ਦਾ ਪੂਰਾ ਪ੍ਰਬੰਧ ਆਪਣਾ ਜੀ, ਫ੍ਰੀ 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 ਜਮਾ ਜੀ।
ਪਰ ਜਿਹੜਾ ਵੀ ਆਉਂਦਾ ਵੀ ਤੁਹਾਡਾ ਪੂਰਾ ਮਾਨਤਾਨ ਕਰਕੇ, ਬਿਲਕੁਲ ਫ੍ਰੀ ਆ ਖਾਣ ਪੀਣਾ।
ਚਾਰ ਟਾਈਮ ਜਿਹੜਾ ਦੁੱਧ ਜਿੰਨਾ ਕਿਹਾ ਆਪਣੇ ਚਾਰ ਟਾਈਮ ਚੋ ਕੇ ਲੈ ਕੇ ਜਾਵੇ, ਤਸੱਲੀ ਆਪਣੀ ਹੈ ਜੀ।
ਅੱਛਾ, ਠੀਕ ਆ।
ਠੀਕ ਹੈ। ਲਓ ਵੀ ਮਿੱਤਰੋ, ਦਿਖਾਇਆ ਤੁਹਾਨੂੰ ਅੱਜ ਸੰਧੂ ਡੇਅਰੀ ਫਾਰਮ ਤੇ ਘੱਟੋ ਘੱਟ ਪੰਜ ਨਗੀਨੇ ਦਿਖਾਏ। ਲਓ ਵੀ ਮਿੱਤਰੋ, ਵੇਖ ਸਕਦੇ ਹੋ ਵੀ ਜੀ, ਜਿਵੇਂ ਕਹਿੰਦੇ ਨਾ ਸਿਆਣੇ, ਮੱਝ ਤੇ ਮੰਜਾ ਢਾ ਕੇ ਬਹਿ ਜਾਓ, ਤੇ ਉਹੀ ਗੱਲ ਹੈ ਬਈ। ਬਹੁਤ ਸ਼ਾਨਦਾਰ ਆ ਬਈ। ਹਾਈਟ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਥਣਾਂ ਦਾ ਆਕਾਰ ਚੈੱਕ ਕਰ ਸਕਦੇ ਹੋ। ਤਾਂ ਹਜੇ ਗੱਭਣ ਹੈ ਕਹਿੰਦੇ। ਮੋੜ ਲਿਓ ਜੀ, ਲੈਨੇ ਆ ਬਈ ਜਾਣਕਾਰੀ ਵੀ ਕਿੰਨੇ ਦੇਣੀ ਹੈ ਵੀ ਮੱਝ ਤੇ ਕਿੰਨਵਾਂ ਸੂਆ, ਕਿੰਨਾ ਕੁ ਦੁੱਧ ਦੀ ਉਮੀਦ ਆ।
ਦੇਖੀ ਬਾਈ ਮਾੜਾ ਜਿਹਾ ਸਾਈਡ।
ਦੇਖ ਸਕਦੇ ਹੋ ਬਈ ਜੀ, ਵਾਕਿਆ ਜੀ ਸ਼ਾਨਦਾਰ ਹਾਈਟ ਵਗੈਰਾ, ਤਾਂ ਸੋਹਣਾ ਸੁਨੱਖਾਪਣ ਵੀ ਤੁਸੀਂ ਦੇਖੋ ਬਈ ਮੱਝ ਦਾ। ਹਾਂਜੀ ਬਈ, ਕਿੰਨੀਆਂ ਮੱਝਾਂ ਲਿਆਂਦੀਆਂ ਸੀ?
ਦੋ ਲੈ ਕੇ ਆਏ ਸੀ।
ਅੱਛਾ ਜੀ, ਇੱਕ ਸੇਲ ਹੋ ਗਈ, ਇੱਕ ਰਹਿ ਗਈ ਹੈ।
ਹਾਂਜੀ। ਹਾਂ, ਇੱਕ ਰਹਿ ਗਈ।
ਅੱਛਾ ਜੀ, ਤਾਂ ਕਿੰਨਾ ਹੀ ਦੁੱਧ ਦੇ ਥੱਲੇ ਉਮੀਦ?
ਦੁੱਧ ਨੇ ਪਹਿਲਾਂ ਲਿੱਤੇ ਪੰਦਰਾਂ ਕਿਲੋ।
ਅੱਛਾ ਜੀ, ਹੁਣ ਇਹ ਕਿੰਨਵੇਂ ਸੂਏ ਸੂਣ ਵਾਲੀ ਆ?
ਇਹ ਦੂਜੇ ਸੂਏ ਸੂਗੀ ਹੁਣ।
ਅੱਛਾ ਜੀ, ਰਾਜੀਪਣ ਤੇ ਹਾਈਟ ਵਗੈਰਾ ਬਹੁਤ ਆ ਮੱਝ ਦੀ ਹੈ ਨਾ ਵਾਕਿਆ ਚ ਵੀ, ਤੇ ਵਾਕਿਆ ਸੰਭਾਲ ਦੇ ਵਿੱਚ ਵੀ ਆ ਵੀ, ਤੇ ਵੀ ਥਣਾਂ ਦਾ ਆਕਾਰ ਵੀ।
ਹਾਂਜੀ ਹਾਂਜੀ।
ਕਿੰਨਾ ਸਮਾਂ ਰਹਿੰਦਾ ਵੀ ਸੂਣ ਚ?
ਇਹ ਲੈ ਜੂਗੀ ਇੱਕ ਹਫਤਾ ਹੁਣ।
ਅੱਛਾ, ਇੱਕ ਹਫ਼ਤਾ ਲੈ ਜੂ।
ਹਾਂਜੀ।
ਅੱਛਾ ਜੀ, ਠੀਕ ਆ। ਤਾਂ ਕੀ ਮੰਗ ਹੈ ਜੀ?
ਮੁੱਲ ਤਾਂ ਇਹਦਾ ਡੇਢ ਲੱਖ ਢਾਈ ਲੱਖ ਰੁਪਏ ਕਰਿਆ ਜੀ।
ਢਾਈ ਲੱਖ ਰੁਪਈਆ ਬਾਹਲਾ ਮੰਗਿਆ ਹੈ।
ਹਾਂਜੀ। ਮੱਝ ਵੀ ਚੰਗੀ ਹੈ, ਦੁੱਧ ਵਾਲੀ ਝੋਟੀ ਹੈ।
ਹਾਂ ਹਾਂ, ਘੱਟ ਕਿੱਥੋਂ ਤਾਈਂ ਕਰੋਗੇ?
ਹਾਂਜੀ। ਦੇ ਦਿਆਂਗੇ ਜੀ ਇੱਕ ਅੱਸੀ ਦੀ।
ਇੱਕ ਅੱਸੀ ਦੀ?
ਹਾਂਜੀ।
ਅੱਛਾ, ਐਦੂ ਹੋ ਜੂ?
ਨਹੀਂ, ਹੋਰ ਇਦੋਂ ਤੋਂ ਮਾਨਤਾ ਨਹੀਂ ਹੋਣਾ।
ਹੋਰ ਨਹੀਂ ਹੁੰਦਾ?
ਨਹੀਂ।
ਲਓ ਵੀ ਮਿੱਤਰੋ, ਇੱਕ ਅੱਸੀ ਕਹਿੰਦੇ ਆ, ਐਦੂ ਬਾਅਦ ਵੀ ਮਾਣ ਤਾਣ ਹੋ ਜੂ ਕੁਛ?
ਉਹ ਜਾਂ ਦੋ ਹਜ਼ਾਰ ਦਾ ਹੋ ਸਕਦਾ ਮੌਕੇ ਤੇ।
ਦੋ ਹਜ਼ਾਰ ਦਾ ਮਾਣੋ ਤਾਣ ਹੋ ਸਕਦਾ, ਤਾਂ ਮਾਣ ਤਾਣ ਦੋ ਹਜ਼ਾਰ ਦਾ ਹੋ ਸਕਦਾ, ਪਰ ਜਿਵੇਂ ਮੱਝ ਹੈ ਮਿੱਤਰੋ, ਦੇਖਣ ਨੂੰ ਲੱਗਦੀ ਆ ਵੀ ਜਿਵੇਂ ਬਾਈ ਨੇ ਕਿਹਾ ਵੀ ਢਾਈ ਲੱਖ ਰੁਪਈਆ, ਢਾਈ ਦੀ ਲੱਗਦੀ ਹੈ ਨਾ।
ਹਾਂ। ਹਾਂਜੀ।
ਠੀਕ ਆ ਜੀ,
ਬਹੱਤਰ ਜ਼ੀਰੋ ਪੈਂਹਠ ਜੀ, ਉਨਤਾਲੀ ਦੋ ਸੌ ਸੋਲਾਂ।
ਠੀਕ ਆ ਜੀ।